ਨਹੀਂ ਭਰਾਵੋ, ਆਹ ਠੇਕੇ ਦੇਣਗੇ ਇਹ ਵੀ ਹਾਂ, ਆਹ ਦੇਤਾ ਤੁਹਾਨੂੰ ਰੋਜ਼ਗਾਰ, ਤੁਹਾਡੇ ਪਿੰਡ 'ਚ ਆਹ ਸ਼ਰਾਬ ਦੇਤੀ ਖੁੱਲ੍ਹੇਆਮ, ਇਹ ਘਰ ਘਰ ਵਿਕੂਗੀ, ਆਏਂ ਘਰਾਂ ਦੇ ਵਿੱਚ ਠੇਕੇ ਰੱਖ ਕੇ ਆਏਂ ਚੱਲੂਗੀ ਸ਼ਰਾਬ। ਹੋਰ ਤੁਹਾਨੂੰ ਕੀ ਚਾਹੀਦਾ ਹੈ? ਤੁਸੀਂ ਸ਼ਰਾਬ ਪੀ ਕੇ ਆਏਂ ਕਮਲੇ ਹੋਏ ਰਹੋਗੇ, ਤੁਹਾਡੇ ਦਿਮਾਗ ਖਰਾਬ ਕਰਨੇ ਆ ਭਰਾਵੋ। ਇਸ ਤਰ੍ਹਾਂ ਇਹਨਾਂ ਹਾਕਮਾਂ ਦੀ ਪੌਦੀ ਹੈ, ਉਹਨਾਂ ਜਿਹੜੇ ਠੇਕੇਦਾਰ ਹੈ, ਜਿਨ੍ਹਾਂ ਨੇ ਕਰੋੜਾਂ ਰੁਪਈਆ ਦੇ ਠੇਕੇ ਖਰੀਦੇ ਹੈ, ਇਹਦੇ ਵਿੱਚੋਂ ਇਹਨਾਂ ਅਧਿਕਾਰੀਆਂ ਨੂੰ, ਇਹਨਾਂ ਐਮਐਲਏਆਂ ਨੂੰ, ਇਹਨਾਂ ਪੁਲਿਸ ਮੁਲਾਜ਼ਮਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਆਮਦਨ ਜਾਂਦੀ ਹੈ। ਜੇ ਕਹਿ ਦਈਏ ਆਹ ਠੇਕੇ ਖੋਲ੍ਹਣ ਵਾਲੇ ਇਹਨਾਂ ਠੇਕਿਆਂ ਨਾਲ ਕਾਮਯਾਬ ਹੋ ਜਾਣਗੇ, ਨਹੀਂ ਭਰਾਵੋ, ਇਹ ਉੱਥੇ ਦੀ ਉੱਥੇ ਹੀ ਰਹਿਣਾ ਹੈ। ਦੇਖਿਆ ਆਪਾਂ ਜਿਨ੍ਹਾਂ ਨੇ ਅੱਗੇ ਇਹੋ ਜਿਹੇ ਕੰਮ ਕੀਤੇ ਐ, ਨਸ਼ੇ ਵੇਚੇ ਐ, ਨਜਾਇਜ਼ ਸ਼ਰਾਬਾਂ ਵੇਚੀਆਂ, ਉਹ ਕਿੱਥੇ ਅੱਜ? ਤੇ ਜਿਹੜੇ ਹੱਕ ਸੱਚ ਦੀ ਕਿਰਤ ਕਰਨ ਵਾਲੇ, ਉਹ ਕਿੱਥੇ ਐ? ਅਖੀਰ ਨੂੰ ਮਾਫ ਤਾਂ ਹੱਕ ਸੱਚ ਦੀ ਕਿਰਤ ਹੀ ਆਉਂਦੀ ਐ।